ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆਨੰਦ ਉੱਥੇ ਨਹੀਂ ਹੈ ਜਿੱਥੇ ਧਨ ਮਿਲੇ, ਆਨੰਦ ਉੱਥੇ ਆ ਜਿੱਥੇ ਮਨ ਮਿਲੇ। ਤੇ ਅੱਛਾ, ਮਨ ਨਾ ਦਾ ਮਿਲਣਾ ਹੀ ਆਨੰਦ ਹੈ। ਕਹਿਣ ਦੀਆਂ ਗੱਲਾਂ ਨੇ ਜੀ ਸਾਰੀਆਂ। ਦੇਖ ਲਓ ਜਿੱਥੇ ਮਨ ਮਿਲਦਾ, ਜਰਾ ਮਿਲਾ ਕੇ ਤਾਂ ਦੇਖੋ ਆਨੰਦ ਆਉਂਦਾ ਕਿ ਨਹੀਂ, ਕਿੰਨੀ ਦੇਰ ਆਉਂਦਾ ਹੈ ਇਹ ਵੀ ਪਤਾ ਚੱਲ ਜਾਂਦਾ। ਜਦੋਂ ਕਹਿੰਦੇ ਆ ਨਾ ਕਿ ਦੁਨੀਆਦਾਰੀ ਦੇ ਵਿੱਚ ਵਕਤ ਦੀਆਂ ਚਪੇੜਾਂ ਪੈਂਦੀਆਂ ਨੇ ਤਾਂ ਵੱਡੇ ਵੱਡੇ ਦੇ ਪ੍ਰਵਚਨ ਤੇ ਸਾਰਾ ਕੁਝ ਭੁੱਲ ਜਾਂਦਾ ਹੈ। ਅਸਲ ਦੇ ਵਿੱਚ ਕੀ ਹੈ, ਹੁਣ ਆਪਾਂ ਇਹ ਨਹੀਂ ਕਿ ਆਨੰਦ ਸੱਚੀ ਮੁੱਚੀ ਗੱਲ ਵੈਸੇ ਸਹੀ ਆ, ਗੱਲ ਹੰਡਰਡ ਐਂਡ ਵਨ ਪਰਸੈਂਟ ਸਹੀ ਆ, ਪਰ ਗੱਲ ਇਹ ਆ ਕਿ ਸਾਡੇ ਲਈ ਜਾਂ ਦੁਨੀਆਦਾਰੀ ਦੇ ਲਈ ਕੀ ਆ। ਦੂਜੇ ਨੂੰ ਗਿਆਨ ਦੇਣਾ ਨਾ ਬੜਾ ਸੌਖਾ ਹੈ, ਮੰਨਦੇ ਹੋ ਨਾ ਇਹ ਗੱਲ? ਦੂਜੇ ਨੂੰ ਗਿਆਨ ਦੇਣਾ ਬੜਾ ਸੌਖਾ ਹੈ, ਆਪਣੇ ਤੋਂ ਉਸ ਗਿਆਨ ਨੂੰ ਧਾਰਨ ਕਰਨਾ ਉਦੋਂ ਡਬਲ ਔਖਾ ਹੈ। ਆਪਣੇ ਆਪ ਤੇ ਤੇ ਚੀਜ਼ ਅਪਣਾਈ ਨਹੀਂ ਜਾਂਦੀ। ਇੱਕ ਇੱਕ ਜਗ੍ਹਾ ਤੇ ਬੈਠ ਕੇ ਅਸੀਂ ਇੱਕ ਗੱਲ ਕਰਦੇ ਹਾਂ ਕਿ ਮਾਇਆ ਨਾਗਣੀ ਹੈ, ਮਾਇਆ ਡੰਗਦੀ ਹੈ, ਤੇ ਉਸੇ ਮਾਇਆ ਦੇ ਕਰਕੇ ਅਸੀਂ ਉਸ ਜਗ੍ਹਾ ਤੇ ਬੈਠੇ ਪ੍ਰਵਚਨ ਕਰ ਰਹੇ ਹੁੰਦੇ ਹਾਂ। ਉਸ ਮਾਇਆ ਕਰਕੇ ਹੀ ਅਸੀਂ ਉੱਥੇ ਬੈਠੇ ਹਾਂ, ਕਿਉਂਕਿ ਮਾਇਆ ਚਾਹੀਦੀ ਆ, ਮਾਇਆ ਮਿਲੀ ਆ, ਇਸ ਕਰਕੇ ਬੋਲ ਰਹੇ ਹੁੰਦੇ ਹਾਂ। ਪਰ ਇਹ ਨਹੀਂ ਕੋਈ ਕੋਈ ਸੁਣਦਾ, ਪਰ ਸਾਹਮਣੇ ਵਾਲੇ ਬਸ ਉਹ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ। ਹੁਣ ਗੱਲ ਤਾਂ ਭਾਵੇਂ ਇਹ ਸਹੀ ਹੈ ਕਿ ਅਸਲ ਦੇ ਵਿੱਚ ਮਨ ਦਾ ਮਿਲਣਾ ਹੀ ਆਨੰਦ ਹੈ। ਪੈਸਾ ਜਿੰਨਾ ਮਰਜ਼ੀ ਹੋਵੇ, ਜਿੰਨਾ ਮਰਜ਼ੀ ਧਨ ਹੋਵੇ, ਹੁਣ ਇਹਨੂੰ ਦੂਜੇ ਤਰੀਕੇ ਨਾਲ ਆਪਾਂ ਲੈਂਦੇ ਹਾਂ, ਧਨ ਜਿੰਨਾ ਮਰਜ਼ੀ ਹੋਵੇ, ਜੇ ਮਨ ਹੀ ਨਾ ਮਿਲੇ ਤਾਂ ਧਨ ਬੇਕਾਰ ਹੈ। ਜੇ ਸਰੀਰ ਹੀ ਨਹੀਂ ਸਹੀ ਤੇ ਚੀਜ਼ਾਂ ਬੇਕਾਰ ਨੇ। ਇਹ ਵਿਚਾਰ ਨੇ। ਹੁਣ ਗੱਲ ਧਿਆਨ ਨਾਲ ਸੁਣਿਓ, ਇਹ ਵਿਚਾਰ ਨੇ। ਵਿਚਾਰਾਂ ਦਾ ਅੰਦਰ ਆਉਣਾ ਤੇ ਜਾਣਾ ਇੱਕ ਹਵਾ ਦੀ ਤਰ੍ਹਾਂ ਚੱਲਦਾ ਹੈ। ਵਿਚਾਰ ਠਹਿਰਦੇ ਨਹੀਂ ਹੈ, ਵਿਚਾਰ ਵਕਤ ਅਨੁਸਾਰ ਬਦਲਦੇ ਆ, ਬਿਲਕੁਲ ਬਦਲਦੇ ਆ। ਸੱਚ ਜਾਣੋ ਬਦਲਦੇ ਆ। ਪੁੱਛੋ ਜਾ ਕੇ ਉਹਨਾਂ ਨੂੰ ਜਿਹੜੇ ਕਹਿੰਦੇ ਸੀ ਇੱਕ ਰਾਜਾ ਬਣਨ ਤੋਂ ਬਾਅਦ ਸ਼ਾਂਤੀ ਆਊਗੀ। ਸੱਚ ਜਾਣੋ ਇੱਕ ਪਦਵੀ ਮਿਲਣ ਤੋਂ ਬਾਅਦ ਅਗਲੀ ਪਦਵੀ ਦੀ ਦੌੜ ਉਹਦੇ ਦਿਮਾਗ 'ਚ ਪਹਿਲਾਂ ਹੁੰਦੀ ਆ। ਕੌਣ ਕਹਿੰਦਾ ਹੈ ਕਿ ਮੈਂ ਇੱਥੇ ਖੁਸ਼ ਹਾਂ? ਕੋਈ ਨਹੀਂ ਕਹਿੰਦਾ। ਹਰ ਕੋਈ ਕਹਿੰਦਾ ਹੈ ਕਿ ਮੈਂ ਇੱਥੇ ਖੁਸ਼ ਹਾਂ, ਪਰ ਇਸ ਤੋਂ ਬਾਅਦ ਆਹ ਹੋ ਜੇ, ਆਹ ਹੋ ਜੇ, ਆਹ ਹੋ ਜੇ, ਫਿਰ ਆਹ ਹੋ ਜੇ। ਯਾਨੀ ਕਿ ਸਟੈਪ ਬਾਏ ਸਟੈਪ ਉਹਦੇ ਦਿਮਾਗ ਦੀ ਪੌੜੀ ਪਹਿਲਾਂ ਤੋਂ ਹੀ ਸਿਰੇ 'ਤੇ ਪਹੁੰਚੀ ਹੁੰਦੀ ਆ। ਠੀਕ ਹੈ, ਠੀਕ ਹੈ, ਮਨ ਦੀ ਸ਼ਾਂਤੀ ਲਈ ਹਰ ਕੁਛ ਕਰਦਾ, ਪਰ ਵਿਚਾਰ ਜੋ ਬਦਲਦੇ ਨੇ ਨਾ, ਇਹ ਤੇ ਬਸ ਐਦਾਂ ਬਦਲਦੇ ਨੇ ਕਿ ਪੁੱਛੋ ਨਾ ਕੁਛ। ਇੱਕ ਐਗਜ਼ਾਮਪਲ ਦਿੰਦੀ ਹਾਂ ਮੈਂ ਤੁਹਾਨੂੰ। ਦੋ ਬੱਚੇ ਦੋ ਬੱਚੇ ਬਾਹਰ ਖੇਡ ਰਹੇ ਸੀ, ਖੇਡਦੇ ਖੇਡਦੇ ਲੜ ਪਏ। ਲੜ ਪਏ ਤਾਂ ਪੁੱਛਿਆ ਗਿਆ, ਭਾਈ ਕੀ ਹੋ ਗਿਆ, ਕਿਉਂ ਲੜ ਰਹੇ ਹੋ? ਕਹਿੰਦਾ ਕਿ ਇਹ ਗੱਡੀ ਮੇਰੀ ਸੀ ਤੇ ਇਹਨੇ ਕਬਜ਼ਾ ਕਰ ਲਿਆ। ਕਹਿੰਦੇ ਕਿਹੜੀ ਗੱਡੀ? ਗੱਡੀ ਤੇ ਹੈ ਨਹੀਂ ਆ, ਬੱਚੇ ਹੋ ਤੁਸੀਂ, ਕਿਹੜੀ ਗੱਡੀ ਤੇਰੀ ਸੀ ਕਬਜ਼ਾ ਕਰ ਲਿਆ? ਕਹਿੰਦਾ ਜ਼ਾਹਿਰ ਗੱਲ ਹੋਈ ਸੀ ਜਦੋਂ ਇੱਥੇ ਖੜ੍ਹੇ ਅਸੀਂ ਖੇਡ ਰਹੇ ਸੀ ਕਿ ਜਿਹੜੀ ਗੱਡੀ ਇੱਧਰਲੀ ਸਾਈਡ ਤੋਂ ਲੰਘੀ ਉਹ ਮੇਰੀ ਤੇ ਜਿਹੜੀ ਇੱਧਰੋਂ ਲੰਘੀ ਉਹ ਤੇਰੀ।
ਠੀਕ। ਅਤੇ ਹੁਣ ਇੱਧਰੋਂ ਗੱਡੀ ਲੰਘੀ ਹੈ, ਮੰਨਦਾ ਹੀ ਨਹੀਂ ਹੈ ਕਿ ਇੱਧਰੋਂ ਗੱਡੀ ਲੰਘੀ ਹੈ, ਮੈਂ ਕਹਿ ਰਿਹਾ ਇਹ ਮੇਰੀ ਹੈ ਅਤੇ ਇਹ ਕਹਿ ਰਿਹਾ ਨਹੀਂ ਮੇਰੇ ਵੱਲ ਜ਼ਿਆਦਾ ਨੇ। ਜਾਣੀ ਕਿ ਇੱਦਾਂ ਹੀ ਸਾਡੇ ਵਿਚਾਰ ਨੇ। ਵਿਚਾਰ ਵੀ ਦੇ ਜੰਗ, ਵਿਚਾਰ ਦੀ ਜੋ ਜੰਗ ਲੱਗੀ ਹੋਈ ਹੈ ਨਾ ਅੰਦਰ, ਮੇਰੀ ਅਤੇ ਤੇਰੀ ਦੀ ਔੜ, ਇਹ ਸਭ ਚੀਜ਼ਾਂ ਦਾ ਪਰਿਵਰਤਨ ਜੋ ਹੈ ਸਾਡੇ ਮਨ ਦੇ ਵਿੱਚ ਹੀ ਚੱਲਦੀਆਂ ਨੇ, ਇਹ ਮਨ 'ਚ ਹੀ ਚੱਲਦੀਆਂ ਨੇ। ਸੱਚ ਜਾਣੋ ਇਹਨਾਂ ਦਾ ਅਸਤਿਤਵ ਉਦੋਂ ਤੱਕ ਹੈ ਜਦੋਂ ਤੱਕ ਮਨ 'ਚ ਨੇ। ਪ੍ਰੈਕਟੀਕਲੀ ਤੌਰ 'ਤੇ ਇਹਨਾਂ ਵਿਚਾਰਾਂ ਦਾ ਅਸਤਿਤਵ ਕੋਈ ਨਹੀਂ ਹੈ। ਉਦੋਂ ਹੋਣਾ ਜਦੋਂ ਅਸੀਂ ਉਸਨੂੰ ਅਪਣਾ ਲੈਣਾ ਅਤੇ ਉਦੋਂ ਸਾਨੂੰ ਪਤਾ ਵੀ ਨਹੀਂ ਲੱਗਣਾ ਜਿਹੜੀ ਚੀਜ਼ ਅਪਣਾਈ ਗਈ ਹੈ। ਬਸ ਉਹੀ ਗੱਲ ਨਾ ਕਿ ਚੀਜ਼ ਦਾ ਕਰੇਜ, ਚੀਜ਼ ਦੀ ਤ੍ਰਿਸ਼ਨਾ ਅਤੇ ਪਿਆਸ ਉਦੋਂ ਤੱਕ ਹੈ ਜਦੋਂ ਤੱਕ ਬੁੱਝਦੀ ਨਹੀਂ ਹੈ। ਜਦੋਂ ਪੀ ਲਿਆ, ਪਿਆਸ ਮਿਟ ਗਈ, ਜਦੋਂ ਚੀਜ਼ ਮਿਲ ਗਈ ਤਾਂ ਉਹ ਤ੍ਰਿਸ਼ਨਾ ਦਾ ਆਨੰਦ ਖਤਮ ਹੋ ਜਾਂਦਾ ਹੈ। ਉਹ ਮਨ ਦੀ ਲਾਲਸਾ ਬਿਲਕੁਲ ਬੁਝ ਜਾਂਦੀ ਹੈ। ਜਿਹੜੇ ਸਾਡੀ ਲਾਰ ਹੈ ਨਾ ਮੂੰਹ ਦੇ ਅੰਦਰ ਆਉਂਦੀ ਹੈ, ਇਹ ਚੀਜ਼ ਨੂੰ ਦੇਖ ਕੇ ਹੀ ਆਉਂਦੀ ਹੈ। ਜਦੋਂ ਉਹਦਾ ਸਵਾਦ ਚੱਖ ਲੈਂਦੇ ਹਾਂ ਨਾ ਤਾਂ ਫਿਰ ਉਹ ਲਾਰ ਖਤਮ ਹੋ ਜਾਂਦੀ ਹੈ ਅਤੇ ਉਹ ਅੰਦਰ ਨਾਲ ਹੀ ਖਾਣੇ ਦੇ ਅੰਦਰ ਚਲੀ ਜਾਂਦੀ ਹੈ। ਇਸੇ ਤਰ੍ਹਾਂ ਨਾਲ ਸਾਡੇ ਵਿਚਾਰ ਨੇ, ਇਸੇ ਤਰ੍ਹਾਂ ਨਾਲ ਸਾਡੀਆਂ ਗੱਲਾਂ ਬਾਤਾਂ ਨੇ, ਇਸੇ ਤਰ੍ਹਾਂ ਨਾਲ ਸਾਡੀ ਦੁਨੀਆਂਦਾਰੀ ਦੀ ਤ੍ਰਿਸ਼ਨਾ ਹੈ। ਇਹ ਠੀਕ ਹੈ, ਆਪਾਂ ਕੋਈ ਭਗਤੀ ਦੀ ਗੱਲ ਨਹੀਂ ਕਰ ਰਹੇ, ਆਪਾਂ ਕੋਈ ਸ਼ਕਤੀ ਦੀ ਗੱਲ ਨਹੀਂ ਕਰ ਰਹੇ, ਆਪਾਂ ਆਪਣੇ ਨਾਲ ਜੋ ਚੀਜ਼ਾਂ ਪੜ੍ਹਦੇ ਹਾਂ, ਸੁਣਦੇ ਹਾਂ, ਭਾਈ ਅਪਣਾ ਲਓ। ਕੀ ਅਪਣਾ ਲਵੇ ਬੰਦਾ, ਕੀ ਅਪਣਾਵੇ? ਓਨਾ ਕੁ ਹੀ ਅਪਣਾ ਸਕਦਾ ਨਾ ਜਿੰਨਾ ਕੁ ਅੰਦਰ ਅੰਦਰ ਸਹਾਰਦਾ ਹੈ। ਹੁਣ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦੀ ਹਾਂ। ਕਹਿੰਦੇ ਕਿਸੇ ਨੇ ਮੈਨੂੰ ਕਿਹਾ ਕਿ ਮੈਡੀਟੇਸ਼ਨ, ਮੈਂ ਕਿਹਾ ਮੈਡੀਟੇਸ਼ਨ ਕਰਨੀ ਚਾਹੀਦੀ ਆ। ਮੈਡੀਟੇਸ਼ਨ ਦਾ ਮਤਲਬ ਹੈ ਕਿ ਆਪਣੇ ਅੰਦਰ ਜੁੜਨਾ। ਕਹਿੰਦੇ ਹਾਂ ਠੀਕ ਆ, ਪਰ ਕੀ ਕਰੀਏ, ਮੈਡੀਟੇਸ਼ਨ ਕਰਨ ਲਈ ਸ਼ਾਂਤੀ ਚਾਹੀਦੀ ਹੈ ਅਤੇ ਸ਼ਾਂਤੀ ਸਾਡੇ ਘਰ 'ਚ ਹੈ ਹੀ ਨਹੀਂ ਹੈ। ਤੁਸੀਂ ਦੱਸੋ, ਜਿਹੜੀ ਚੀਜ਼ ਕਰਨ ਲਈ ਤੁਹਾਨੂੰ ਇਹ ਦੇਖਣਾ ਪਵੇ ਕਿ ਕੀ ਚਾਹੀਦਾ ਹੈ, ਫਿਰ ਉਹ ਚੀਜ਼ ਥੋੜ੍ਹਾ ਹੀ ਹੈ। ਤੁਸੀਂ ਤਾਂ ਉਸਦੀ ਭਾਲ ਵਿੱਚ ਹੀ ਤੁਰ ਪਵੇ ਕਿ ਕਿਤੇ ਸ਼ਾਂਤੀ ਹੋਏਗੀ ਤਾਂ ਫਿਰ ਮੈਂ ਮੈਡੀਟੇਸ਼ਨ ਕਰਾਂਗੇ। ਜੇ ਮੈਡੀਟੇਸ਼ਨ ਤਾਂ ਹੀ ਹੋਣੀ ਹੈ ਜੇ ਸ਼ਾਂਤੀ ਹੋਏ। ਜੇ ਤੁ ਉਹ ਮੈਡੀਟੇਸ਼ਨ ਹੀ ਕਾਹਦੀ ਜਿਹੜਾ ਤੁਹਾਡੇ ਮਨ ਦੇ ਭਟਕਾ ਨੂੰ ਆਲੇ ਦੁਆਲੇ ਦੇ ਰੌਲੇ ਤੋਂ ਬੁਝਾ ਨਾ ਸਕੇ। ਇੱਦਾਂ ਤਾਂ ਫਿਰ ਤੁਸੀਂ ਕਹੋਗੇ ਸਾਝਰੇ ਪੰਛੀ ਉੱਠ ਸਕਦੇ ਆ, ਉਹਨਾਂ ਦੀ ਚਹਿਚਹਾਟ ਰਹਿੰਦੀ ਹੈ, ਮੈਂ ਮੈਡੀਟੇਸ਼ਨ ਕਿੱਥੋਂ ਕਰਾਂ? ਇਹ ਤਾਂ ਫਿਰ ਅਸੀਂ ਕਹਿਣ ਲੱਗ ਜਾਂਗੇ ਕਿ ਗੱਡੀਆਂ ਚੱਲਦੀਆਂ ਨੇ, ਕੁਦਰਤ ਦੀ ਤੌਰ 'ਤੇ ਆਲੇ ਦੁਆਲੇ ਆਵਾਜ਼ਾਂ ਆਉਂਦੀਆਂ ਨੇ, ਅਸੀਂ ਮੈਡੀਟੇਸ਼ਨ ਕਿੱਥੋਂ ਕਰੀਏ? ਅਤੇ ਤੁਸੀਂ ਕਿਸੇ ਚੀਜ਼ ਨੂੰ ਖਤਮ ਥੋੜ੍ਹਾ ਹੀ ਕਰ ਸਕਦੇ ਹੋ। ਸਗਾ ਜੀ ਇਹ ਕੁਦਰਤ ਦੇ ਮਿਊਜ਼ਿਕ, ਕੁਦਰਤ ਨੂੰ ਸਮਝਣਾ, ਆਪਣੇ ਅੰਦਰ ਨਾਲ ਜੁੜਨਾ ਹੀ ਮੈਡੀਟੇਸ਼ਨ ਹੈ। ਉਦੋਂ ਜੁੜਿਆ ਜਾਂਦਾ ਜਦੋਂ ਤੁਹਾਨੂੰ ਹੌਲੀ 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 ਤੁਸੀਂ ਆਪਣੇ ਅੰਦਰ ਹੀ ਚਲੇ ਜਾਂਦੇ ਹੋ ਅਤੇ ਫਿਰ ਭਾਵੇਂ ਬਾਹਰ ਢੋਲ ਵੱਜੀ ਜਾਣ, ਤੁਹਾਨੂੰ ਉਹਦਾ ਫਰਕ ਹੀ ਨਹੀਂ ਪੈਂਦਾ। ਅਸਲ ਦੇ ਵਿੱਚ ਇਹ ਗੱਲ ਮੈਂ ਤੁਹਾਨੂੰ ਕਿਉਂ ਦੱਸੀ ਆ, ਕਿਉਂਕਿ ਅਸ ਸਾਡਾ ਦਿਮਾਗ ਕੀ ਹੈ, ਇਨਸਾਨੀ ਦਿਮਾਗ, ਕੋਈ ਪ੍ਰੋਬਲਮ ਹੈ ਨਾ, ਹੈ ਨਾ, ਉਸੇ ਉਸਦਾ ਨਾਲ ਹੀ ਹੱਲ। ਇਹ ਪਤਾ ਕਿਉਂ ਹੈ? ਕਿਉਂਕਿ ਐ ਸੀ ਕਿੰਨੀ ਜਲਦੀ ਤੁਸੀਂ ਉਹ ਚੀਜ਼ ਹੱਲ ਲੱਭਣੀ ਹੈ। ਜੇ ਕਿਸੇ ਨੂੰ ਕਹੋ ਨਾ ਕਿ ਤੁਹਾਡੇ ਸਟਾਰ ਇੱਦਾਂ ਦੇ ਆ, ਤੁਹਾਨੂੰ ਇੱਦਾਂ ਨਹੀਂ ਕਰਨਾ, ਕੀ ਕਰੀਏ ਜੀ ਫਿਰ ਇੱਦਾਂ ਕਰਨਾ ਪੈਂਦਾ ਇੱਦਾਂ, ਇਹ ਨਾ ਦੱਸੋ ਕਿ ਕਰਨਾ ਪੈਂਦਾ ਹੈ, ਇਹ ਨਾ ਦੱਸੋ ਕਿ ਅਸੀਂ ਕਰ ਰਹੇ ਹਾਂ, ਇਹ ਦੱਸੋ ਕਿ ਕਰਨਾ ਸਾਡੇ ਲਈ ਸਹੀ ਹੈ ਕਿ ਗਲਤ ਹੈ। ਸਾਨੂੰ ਇਹਦਾ ਰਿਜ਼ਲਟ ਨਹੀਂ ਮਿਲ ਰਿਹਾ ਤਾਂ ਅਸੀਂ ਕਿਉਂ ਕਰਾਂਗੇ? ਸਾਡਾ ਮਨ ਪਰੇਸ਼ਾਨ ਹੈ, ਸਾਡਾ ਦਿਮਾਗ ਪਰੇਸ਼ਾਨ ਹੈ, ਤਾਂ ਫਿਰ ਅਸੀਂ ਉਸ ਚੀਜ਼ ਭਾਵੇਂ ਉਹ ਸੋਨੇ ਦੀ ਕਿਉਂ ਨਾ ਹੋਵੇ, ਅਸੀਂ ਕਿਉਂ ਚੱਕੀ ਫਿਰਾਂਗੇ? ਨਹੀਂ, ਇੱਕ ਗੱਲ ਹੀ ਹੈ। ਵੈਸੇ ਗੱਲ ਤਾਂ ਇਹ ਵੀ ਹੈ ਕਿ ਗੱਲਾਂ ਗੱਲਾਂ ਦੇ ਵਿੱਚ ਜਦੋਂ ਤੁਸੀਂ ਆਪਣੇ ਆਪ ਨੂੰ ਆਪਣੇ ਆਪ ਨੂੰ ਪਰਖਦੇ ਹੋ, ਆਪਣੇ ਆਪ ਲਈ ਜਿਉਂਦੇ ਹੋ, ਆਪਣੇ ਆਪ ਲਈ ਦੇਖਦੇ ਹੋ, ਤਾਂ ਹਰ ਚੀਜ਼ ਵੱਧਦੀ ਹੋਈ ਤੁਹਾਨੂੰ ਪ੍ਰਸ਼ੰਸਾ ਦਿੰਦੀ ਹੈ। ਕਿਉਂਕਿ ਸਿੱਧੀ ਗੱਲ ਹੈ ਜੀ, ਕਰਜ਼ਾ ਨਹੀਂ ਦੇਣਾ ਅਤੇ ਆਪਣੇ ਆਪ ਨੂੰ ਪਿਆਰ ਕਰਨਾ ਬਹੁਤ ਜ਼ਰੂਰੀ ਹੈ। ਜੀ ਲਿਆ ਦੁਨੀਆ ਲਈ, ਜੀ ਲਿਆ ਸਭ ਦੇ ਲਈ, ਸਭ ਕੁਛ ਕਰ ਲਿਆ, ਪਰ ਕੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੇ ਮਨ ਦੀ ਮਨ ਦੀ ਤ੍ਰਿਸ਼ਨਾ ਨੂੰ ਬੁਝਾਉਣ ਲਈ ਯਤਨ ਕਰਨੇ ਚਾਹੀਦੇ ਆ। ਜਿਹੜੇ ਸ਼ੌਂਕ ਹੈ ਪੂਰੇ ਕਰਨੇ ਚਾਹੀਦੇ ਆ, ਵਾਰ-ਵਾਰ ਦੁਨੀਆ 'ਚ ਨਹੀਂ ਆਉਣਾ। ਪਰ ਗੱਲ ਇਹ ਵੀ ਹੈ ਨਾ, ਕੁਦਰਤ ਨੂੰ ਸਮਝਣਾ, ਆਪਣੇ ਆਪ ਨੂੰ ਸਮਝਣਾ ਵੀ ਤੇ ਜ਼ਰੂਰੀ ਹੈ। ਦੁਨੀਆ ਛੱਡ ਕੇ ਜਾਂ ਲੀਨ ਹੋ ਕੇ ਜਾਂ ਆਲੇ ਦੁਆਲੇ ਤੋਂ ਸਭ ਨੂੰ ਲਾਹ ਕੇ ਕੁਝ ਨਹੀਂ ਕੀਤਾ ਜਾ ਸਕਦਾ। ਇੱਕ ਵਾਰ ਨਾ ਇੱਕ ਇੱਕ ਜਦੋਂ ਜੰਗ ਹੋਈ ਸੀ ਨਾ, ਯੁੱਧ ਹੋਇਆ, ਅਤੇ ਅਸ਼ੋਕ ਨੇ ਯੁੱਧ ਕੀਤਾ ਅਤੇ ਇੱਕ ਛੋਟਾ ਬੱਚਾ ਨਾ ਆਪਣੀ ਪਿੱਛੇ ਉਹਦੇ ਨਾਲ ਬੰਨ੍ਹ ਕੇ ਇੱਕ ਲਾਸ਼ ਚੁੱਕੀ ਜਾ ਰਿਹਾ, ਬੱਚੇ ਦੀ ਲਾਸ਼ ਹੈ, ਅਤੇ ਉਹਨੇ ਆਪਣੇ ਮੋਢੇ 'ਤੇ ਪਾਈ ਹੋਈ ਹੈ। ਤੁਸੀਂ ਫੋਟੋ ਦੇਖੀ ਹੋਣੀ ਹੈ ਸ਼ਾਇਦ, ਸ਼ਾਇਦ ਉਸ ਫੋਟੋ ਨੂੰ ਪਤਾ ਨਹੀਂ ਕੀ ਨਾਮ ਦਿੱਤਾ ਗਿਆ ਸੀ, ਮੈਨੂੰ ਜ਼ਿਆਦਾ ਨਾਮ ਯਾਦ ਨਹੀਂ ਰਹਿੰਦੇ। ਤਾਂ ਕੀ ਹੋਇਆ, ਉਹ ਫੋਟੋ 'ਚ ਉਹ ਜਾ ਰਿਹਾ ਆਪਣੀ ਭਰਾ ਨੂੰ ਆਪਣੇ ਪਿੱਛੇ ਲੱਦੀ, ਤਾਂ ਕਿਸੇ ਨੇ ਕਿਹਾ ਕਿ ਜੰਗ ਖਤਮ ਹੋ ਗਈ? ਕਹਿੰਦਾ ਹੋ ਗਈ। ਕਹਿੰਦਾ ਤੂੰ ਆਹ ਬੋਝ ਕਿਉਂ ਚੁੱਕਿਆ ਪਿੱਠ ਦੇ ਪਿੱਛੇ, ਸੁੱਟ ਦੇ ਤੇ ਮਰ ਚੁੱਕਾ ਏ, ਇਹ ਲਾਸ਼ ਕਿਉਂ ਚੱਕੀ ਫਿਰਦਾ? ਉਹ ਕਹਿੰਦਾ ਭਾਵੇਂ ਮਰ ਚੁੱਕਾ ਏ, ਇਹ ਲਾਸ਼ ਨਹੀਂ ਹੈ, ਇਹ ਮੇਰਾ ਭਰਾ ਏ, ਇਹ ਮੇਰਾ ਖੂਨ ਹੈ, ਮੈਂ ਇਹਨੂੰ ਚੱਕੀ ਫਿਰਦਾ ਅਤੇ ਮੇਰੇ ਲਈ ਭਾਰ ਨਹੀਂ ਹੈ। ਅਤੇ ਅਸੀਂ ਕੀ ਕਰਦੇ ਹਾਂ, ਭੈਣ ਭਾਈ ਵੱਡੇ ਹੋ ਗਏ, ਅਲੱਗ ਹੋ ਜਾਓ, ਆਪਣਾ ਆਪਣਾ ਭਾਰ ਸੰਭਾਲੋ। ਜੇ ਕੋਈ ਭੈਣ ਭਾਈ ਬਰਾਬਰ ਦਾ ਨਹੀਂ ਹੈ, ਉਹਨਾਂ ਨੂੰ ਨਾਲ ਖੜ੍ਹੇ ਕਰਨਾ ਹੀ, ਉਹਨਾਂ ਨੂੰ ਨਾਲ ਬਰਾਬਰ ਲੈ ਕੇ ਤੁਰਨਾ ਹੀ ਅਸਲ ਦੇ ਵਿੱਚ ਆਪਣੇ ਕਰਮ 'ਤੇ ਨੀਅਤ ਹੈ। ਮੈਂ ਤੁਹਾਨੂੰ ਇਸ ਕਰਕੇ ਦੱਸਿਆ ਕਿ ਆਪਣੇ ਅੰਦਰ ਨਾਲ ਅਸੀਂ ਉਦੋਂ ਜੁੜਦੇ ਹਾਂ ਜਦੋਂ ਅਸੀਂ ਸ਼ਾਂਤ ਹਾਂ, ਉਦੋਂ ਨਹੀਂ ਜੁੜਦੇ ਜਦੋਂ ਅਸੀਂ ਬੇਚੈਨ ਹਾਂ, ਜਦੋਂ ਅਸੀਂ ਪਰੇਸ਼ਾਨ ਹਾਂ, ਜਾਂ ਸਾਡੇ ਨਾਲ ਦਾ ਜੰਮਿਆ ਕੋਈ ਪਰੇਸ਼ਾਨ ਹੈ। ਜਦੋਂ ਕੋਈ ਤੁਹਾਡੇ ਬਰਾਬਰ ਹੈ ਨਾ, ਤਾਂ ਤੁਹਾਡੀ ਐਨਰਜੀ ਸ਼ੁਭ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਸ ਕਰਕੇ ਕੋਈ ਕੋਈ ਭੈਣ ਭਾਈ ਪਰੇਸ਼ਾਨ ਹੈ, ਉਹਦੇ ਨਾਲ ਜੁੜੋ, ਉਹਦੇ ਨਾਲ ਖੜੋ। ਕੀ ਹੋਇਆ ਜੇ ਇੱਕ ਨਹੀਂ ਕਮਾਉਂਦਾ, ਤੁਸੀਂ ਰੋਟੀ ਦੇ ਸਕਦੇ ਹੋ ਉਹਨੂੰ, ਤੁਸੀਂ ਕਾਹਦੀ ਰੋਟੀ ਦੇਣੀ ਹੈ? ਤੁਹਾਨੂੰ ਪੈਦਾ ਹੀ ਉਹਦਾ ਭਰਾ ਕਰਕੇ ਇਸ ਕਰਕੇ ਕੁਦਰਤ ਨੇ ਕੀਤਾ ਹੈ ਕਿ ਹੋ ਸਕਦਾ ਕਿਸੇ ਜਨਮ ਦਾ ਲੈਣ ਦੇਣ ਹੈ, ਤਾਂ ਠੀਕ ਹੈ, ਅਸੀਂ ਆਪਣੇ ਫਰਜ਼ ਨਿਭਾ ਰਹੇ ਹਾਂ, ਅਸੀਂ ਆਪਣੇ ਕਰਮ ਕਰਦੇ ਪਏ ਹਾਂ, ਕੀ ਵੱਡੀ ਗੱਲ ਹੈ। ਕਰਮ 'ਤੇ ਭਰੋਸਾ ਤਾਂ ਰੱਖਣਾ ਚਾਹੀਦਾ ਹੈ ਨਾ। ਬਹੁਤ ਸਮਝਦਾਰ ਹੋ ਤੁਸੀਂ। ਚਾਰ ਫਰਵਰੀ ਵੀਹ ਸੌ ਪੱਚੀ ਦਿਨ ਮੰਗਲਵਾਰ ਦੀ ਗੱਲ ਕਰਾਂਗੇ ਆਪਾਂ। ਸੱਤਵੀਂ ਤਿਥੀ ਹੈ, ਅਸ਼ਵਨੀ ਨਕਸ਼ਤਰ, ਗੰਢਮੂਲ ਬਣੇ ਨੇ। ਰਾਤ ਨੂੰ ਨੌ ਵੱਜ ਕੇ ਪੰਜਾਹ ਮਿੰਟ ਤੱਕ ਜਨਮ ਲੈਣ ਵਾਲੇ ਬੱਚੇ ਨੂੰ ਗੰਢਮੂਲ ਦੀ ਪੂਜਾ ਲੱਗਣ ਵਾਲੀ ਹੈ। ਧਿਆਨ ਨਾਲ ਸੁਣ ਲਿਓ, ਉਦੋਂ ਤੱਕ ਜਿਹੜਾ ਜਿਹਦਾ ਵੀ ਜਨਮ ਹੋਇਆ ਤਾਂ ਗੰਢਮੂਲ ਨੇ। ਅਤੇ ਮੰਗਲਵਾਰ ਵਾਲੇ ਦਿਨ ਜੋ ਮੇਸ਼ ਰਾਸ਼ੀ ਵਿੱਚ ਚੰਦਰਮਾ, ਭਦਰਾ ਛੱਬੀ ਇਕੱਤੀ ਤੋਂ ਸ਼ੁਰੂ ਹੋ ਜਾਏਗੀ। ਗੁਰੂ ਅੱਜ ਮਾਰਗੀ ਹੋ ਰਹੇ ਆ ਜੋ ਵੱਕਰੀ ਚੱਲਦੇ ਪਏ ਸੀ ਤਿੰਨ ਵੱਜ ਕੇ ਦਸ ਮਿੰਟ ਤੇ। ਰਥ ਸੱਤਵੀਂ ਤਿਥੀ ਦਾ ਵਰਤ ਵੀ ਰਹੇਗਾ ਅੱਜ ਦੇ ਦਿਨ। ਗ੍ਰਹਿਾਂ ਦੇ ਮੁਤਾਬਕ ਅਗਰ ਦੇਖਿਆ ਜਾਵੇ ਤਾਂ ਚਲੋ ਗੰਢਮੂਲ ਦਾ ਤਾਂ ਮੈਂ ਤੁਹਾਨੂੰ ਦੱਸ ਦਿੱਤਾ ਤੇ ਗਰ ਯੋਗ ਰਹੇਗਾ। ਮੇਸ਼ ਰਾਸ਼ੀ ਵਿੱਚ ਚੰਦਰਮਾ ਅੱਜ ਪੂਰਾ ਦਿਨ ਬਣਨਗੇ ਤੇ ਉਸ ਤੋਂ ਬਾਅਦ ਜਾਣਗੇ ਬ੍ਰਿਖ ਰਾਸ਼ੀ ਵਿੱਚ, ਹਜੇ ਨਹੀਂ ਜਾਂਦੇ ਪਰ ਤਕਰੀਬਨ ਅੱਜ ਮੰਗਲਵਾਰ ਨੂੰ, ਕੱਲ੍ਹ ਨੂੰ, ਕੱਲ੍ਹ ਵੀ ਪੂਰਾ ਦਿਨ ਮੇਸ਼ ਰਾਸ਼ੀ 'ਚ ਚੱਲਣਗੇ। ਚਲੋ, ਚੰਦਰਮਾ ਦਾ ਕੇਤੂ ਦੇ ਨਕਸ਼ਤਰ 'ਚ ਬੈਠਣਾ ਗ੍ਰਹਿਾਂ ਦੇ ਮੁਤਾਬਕ ਕੀ ਪ੍ਰਭਾਵ ਪਵੇਗਾ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਐਰੀਸ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਕਾਲਾਪਨ, ਤੇਜ਼ੀ, ਉਤਾਵਲਾਪਨ, ਬੇਚੈਨੀ ਵਧਾਏਗਾ, ਸਿਹਤ ਖਰਾਬ ਹੋ ਸਕਦੀ ਹੈ। ਜਲਦਬਾਜ਼ੀ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਡਿਸੀਜਨ ਨਹੀਂ ਲੈਣਾ ਤੁਸੀਂ, ਠੀਕ ਹੈ। ਸੰਭਲ ਸੰਭਲ ਕੇ ਚੱਲੋ, ਆਰਾਮ ਨਾਲ ਚੱਲੋ, ਆਪਣੀ ਨਕਾਰਾਤਮਕ ਸੋਚ ਤੋਂ ਬਾਹਰ ਨਿਕਲੋ ਤੇ ਪ੍ਰੇਮ ਸੰਬੰਧਾਂ ਵਿੱਚ ਪਰੇਸ਼ਾਨੀਆਂ ਖੜ੍ਹੀਆਂ ਨਾ ਕਰੋ। ਜਿੱਦ ਕੇ ਕੰਮ ਨਹੀਂ ਕਰਨਾ, ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰਨਾ। ਟੌਰਸ ਬ੍ਰਿਖ ਰਾਸ਼ੀ ਵਾਲੇ, ਕੇਤੂ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਸੱਟ ਚੋਟ ਤੋਂ ਬਚੋ। ਸੱਟ ਚੋਟ ਦਾ ਭੈ ਮਨ ਤੇ ਬਣਿਆ ਰਹੇਗਾ ਤੇ ਜਿਸ ਕਰਕੇ ਉਲਝੇਵੇਂ ਵੀ ਵੱਧ ਸਕਦੇ ਆ। ਪ੍ਰਾਪਰਟੀ ਦਾ ਕੰਮਕਾਰ ਠੀਕ ਚੱਲਣ ਵਾਲਾ ਹੈ। ਨਕਸ਼ਤਰ ਕੇਤੂ ਦਾ ਹੈ ਤੇ ਕੁੱਤੇ ਨੂੰ ਰੋਟੀ ਪਾ ਕੇ ਦਿਨ ਦੀ ਸ਼ੁਰੂਆਤ ਕਰੋ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਮਾਂ ਦੇ ਜੋੜਾਂ 'ਚ ਥੋੜ੍ਹਾ ਦਰਦ ਤੇ ਘਰ ਦੀ ਉਦਾਸੀ ਪਰੇਸ਼ਾਨੀ ਦਾ ਕਾਰਨ ਬਣੇਗੀ। ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਚਨੇ ਦੀ ਦਾਲ ਲੰਗਰ 'ਚ ਦੇ ਸਕਦੇ ਹੋ। ਹਲਕੇ ਰੰਗ ਪਹਿਨੋ ਤੇ ਰਸੋਈ 'ਚ ਬਹਿ ਕੇ ਖਾਣਾ ਖਾਓ। ਮੰਗਲੀਕ ਕਰਕੇ ਅਗਰ ਸਿਰ 'ਚ ਦਰਦ ਹੋ ਰਿਹਾ ਹੈ ਤਾਂ ਸਵੇਰ ਤੋਂ ਹੀ ਪਾਣੀ ਦੀ ਕੁਰਲੀ ਕਰਕੇ ਤੇ ਬੱਚਿਆਂ ਨੂੰ ਖੱਟੀਆਂ ਟੌਫੀਆਂ ਵੀ ਦੇ ਸਕਦੇ ਹੋ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਜ਼ਿਆਦਾ ਖਿਝੋ ਨਾ, ਜ਼ਿਆਦਾ ਗੁੱਸਾ ਨਾ ਕਰੋ। ਕੇਤੂ ਦਾ ਨਕਸ਼ਤਰ ਤੀਜੇ ਖਾਨੇ ਦਾ ਮਾਲਕ ਹੈ। ਅਚਾਨਕ ਯਾਤਰਾ ਕਰਨੀ ਪੈ ਸਕਦੀ ਹੈ, ਅਚਾਨਕ ਕਿਤੇ ਜਾਣਾ ਪੈ ਸਕਦਾ। ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੈ, ਸਰਕਲ ਦਾ ਸਾਥ ਪੂਰਾ ਮਿਲ ਜਾਏਗਾ ਤੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰਨਾ ਜ਼ਰੂਰੀ, ਵਾਹਨ ਧਿਆਨ ਨਾਲ ਚਲਾਓ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਕਿਸੇ ਵੀ ਤਰ੍ਹਾਂ ਨਾਲ ਦੀ ਕੋਈ ਪਰੇਸ਼ਾਨੀ ਹੈ ਤਾਂ ਧਾਰਮਿਕ ਸਥਾਨ ਤੇ ਜਾਓ, ਦਹਿਲੀਜ਼ਾਂ ਤੇ ਮੱਥਾ ਟੇਕੋ ਤੇ ਸੱਚ ਜਾਣੋ ਐਨਰਜੀ ਸ਼ੁਭ ਹੋ ਜਾਏਗੀ ਤੇ ਦਹੀਂ ਮਲ ਕੇ ਨਹਾਉਣਾ ਤੁਹਾਡੇ ਲਈ ਸ਼ੁਭਤਾ ਦੇਵੇਗਾ। ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰੋ, ਥੋੜ੍ਹਾ ਘੱਟ ਬੋਲੋ ਤੇ ਥੋੜ੍ਹਾ ਮੋਬਾਇਲ ਤੋਂ ਵੀ ਦੂਰੀ ਬਣਾਓ। ਸੋਸ਼ਲ ਮੀਡੀਆ ਤੇ ਜ਼ਿਆਦਾ ਬੈਠਣਾ ਦਿਮਾਗ ਖਰਾਬ ਤੇ ਅੱਖਾਂ ਦੀ ਖਰਾਬੀ ਦੇਵੇਗਾ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸ਼ੁਭ ਸ਼ੁਭ ਬੋਲਣਾ, ਕਈ ਦਿਨਾਂ ਤੋਂ ਕਹਿ ਰਹੇ ਹਾਂ, ਚੰਗਾ ਚੰਗਾ ਬੋਲੋ। ਪਰਿਵਾਰ, ਔਲਾਦ ਤੇ ਬੱਚਿਆਂ ਦੀ ਸੈਟਿੰਗ ਲਈ ਸਾਰੇ ਤਰ੍ਹਾਂ ਨਾਲ ਸਿਤਾਰੇ ਤੁਹਾਡੇ ਸ਼ੁਭ ਹੈ, ਕੋਈ ਨੁਕਸਾਨ ਨਹੀਂ ਹੈ। ਬਸ ਬੁੱਧ ਨੂੰ ਸ਼ੁਭ ਕਰਨਾ ਤੁਸੀਂ ਜੋ ਪੰਜਵੇਂ ਸਥਾਨ ਵਿੱਚ ਹੈ, ਤਾਂਬੇ ਦਾ ਪੈਸਾ ਆਪਣੇ ਕੋਲ ਰੱਖ ਲੈਣਾ। ਲਿਬਰਾ ਤੁਲਾ ਰਾਸ਼ੀ ਵਾਲੇ ਸਿਤਾਰੇ ਠੀਕ ਠਾਕ ਨੇ, ਧਨ ਪੈਸੇ ਲਈ ਵਧੀਆ, ਕੰਮਕਾਰ ਚੇਂਜ ਕਰਨ ਲਈ ਵੀ ਵਧੀਆ, ਨਵੇਂ ਕੰਮ ਦੀ ਆਫਰ ਵੀ ਆਏਗੀ, ਸਹਿਜਤਾ ਬਣੀ ਰਹੇਗੀ। ਬਸ ਆਪਣੇ ਦਿਮਾਗ ਤੋਂ ਵਹਿਮ ਤੇ ਸ਼ੱਕ ਨੂੰ ਕੱਢ ਲਓਗੇ ਤਾਂ ਸਮਝੋ ਕੇਤੂ ਦਾ ਨਕਸ਼ਤਰ ਦੋ ਤਰ੍ਹਾਂ ਦੇ ਰਸਤਿਆਂ ਤੇ ਚੱਲਣ ਤੋਂ ਬਚਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਕੇਤੂ ਦਾ ਨਕਸ਼ਤਰ ਠੀਕ ਹੈ, ਕੱਪੜਿਆਂ ਦੀ ਸ਼ਾਪਿੰਗ ਲਈ ਵਧੀਆ ਅਤੇ ਵਿਆਹ ਸ਼ਾਦੀ ਫੰਕਸ਼ਨ ਅਟੈਂਡ ਕਰਨ ਲਈ ਵਧੀਆ, ਅਤੇ ਖੂਬ ਸਾਰਾ ਪਾਣੀ ਪੀਣਾ ਅੱਜ ਤੁਹਾਡੇ ਲਈ ਐਨਰਜੀ ਨੂੰ ਸ਼ੁਭ ਕਰੇਗਾ ਅਤੇ ਯਾਤਰਾ ਲਈ ਵੀ ਸਿਤਾਰੇ ਚੰਗੇ ਆ, ਪਾਰਟੀ ਫੰਕਸ਼ਨ ਅਟੈਂਡ ਕਰਨ ਦਾ ਮੌਕਾ ਵੀ ਮਿਲੇਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਮੰਗਲੀਕ ਯੋਗ ਜੋ ਸੱਤਵੇਂ ਮੰਗਲ ਦੀ ਵਜ੍ਹਾ ਨਾਲ ਬਣ ਰਿਹਾ, ਤਾਂ ਸੂਰਜ ਬੁੱਧ ਦੀ ਯੁਤੀ ਦੂਸਰੇ ਸਥਾਨ ਵਿੱਚ ਹੈ। ਬਾਣੀ ਨਾਲ ਸੰਬੰਧਿਤ ਕੰਮ ਕਰਦੇ ਹੋ, ਸਿਤਾਰੇ ਸ਼ੁਭ ਨੇ, ਵਾਹਨ ਦਾ ਸੁੱਖ ਮਿਲੇਗਾ, ਗੱਡੀ ਦਾ ਸੁੱਖ ਮਿਲੇਗਾ, ਕੋਈ ਲੈਣ ਬਾਰੇ ਸੋਚ ਰਹੇ ਹੋ ਤਾਂ ਲਈ ਜਾਏਗੀ। ਸਭ ਤੋਂ ਜ਼ਰੂਰੀ ਹੈ ਕੇਤੂ ਦੇ ਨਕਸ਼ਤਰ ਲਈ ਕਾਲੇ ਚਿੱਟੇ ਤਿਲ ਲੈ ਕੇ ਧਾਰਮਿਕ ਸਥਾਨ ਤੇ ਰੱਖੋ, ਸ਼ਾਂਤੀ ਬਣੀ ਰਹੇਗੀ ਤੇ ਪੀਲਾ ਰੰਗ ਪਹਿਨੋ। ਕੈਪਰੀਕੋਨ ਮਕਰ ਰਾਸ਼ੀ ਵਾਲਿਆਂ ਦੇ ਸਿਤਾਰੇ ਠੀਕ, ਵਿਰੋਧੀ ਦਬੇ ਰਹਿਣਗੇ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਦੇਣਗੇ। ਪਰ ਸੂਰਜ ਬੁੱਧ ਦਾ ਲਗਨ ਵਿੱਚ ਬੈਠਣਾ, ਗੁੱਸੇ ਤੇ ਕੰਟਰੋਲ ਰੱਖਣਾ ਜ਼ਰੂਰੀ ਹੋ ਗਿਆ। ਉੱਚ ਦਾ ਸ਼ੁੱਕਰ ਜੋ ਤੀਸਰੇ ਸਥਾਨ ਵਿੱਚ ਚੱਲ ਰਿਹਾ, ਕਿਸੇ ਨਾ ਕਿਸੇ ਦੀ ਮਦਦ ਨਾਲ ਹਰ ਕੰਮ ਅੱਗੇ ਤੁਰ ਪਵੇਗਾ। ਅਕਿਊਰਸ ਯਾਨੀ ਕੁੰਭ ਰਾਸ਼ੀ ਦੇ ਲਈ ਕੇਤੂ ਦਾ ਨਕਸ਼ਤਰ ਤੇ ਮਿੱਤਰ ਹੈ ਨਹੀਂ ਹੈ, ਜੋ ਕਿ ਅੱਠਵੇਂ ਸਥਾਨ ਵਿੱਚ ਹੈ। ਔਲਾਦ ਨੂੰ ਲੈ ਕੇ ਟੈਨਸ਼ਨ, ਔਲਾਦ ਦੀ ਸੈਟਿੰਗ ਲੈ ਕੇ ਟੈਨਸ਼ਨ, ਉਹਨਾਂ ਦੀ ਸੰਗਤ ਨੂੰ ਲੈ ਕੇ ਟੈਨਸ਼ਨ, ਪੜ੍ਹਾਈ ਵੱਲ ਧਿਆਨ ਨਹੀਂ ਦੇ ਰਹੇ, ਇਸ ਕਰਕੇ ਪਰੇਸ਼ਾਨੀ, ਬਸ ਥੋੜ੍ਹੀਆਂ ਬਹੁਤੀਆਂ ਜਿਹੀਆਂ ਪਰੇਸ਼ਾਨੀਆਂ, ਛੋਟੇ ਮੋਟੇ ਘਰੇਲੂ ਪਰੇਸ਼ਾਨੀਆਂ ਰਹਿਣਗੀਆਂ। ਬੱਚਿਆਂ ਦੇ ਨਾਲ ਤਾਲਮੇਲ ਬਣਾ ਕੇ ਰੱਖਣਾ ਹੈ, ਬੱਚਿਆਂ ਦੇ ਨਾਲ ਸਹਿਜਤਾ ਨਾਲ ਪੇਸ਼ ਆਉਣਾ ਹੈ, ਠੀਕ ਹੈ, ਤੇ ਬਾਣੀ 'ਚ ਮਿਠਾਸ ਰੱਖ ਕੇ ਚੱਲਣਾ, ਘਰ ਪਰਿਵਾਰ ਵਿੱਚ ਸ਼ਾਂਤੀ ਵੀ ਰਹੇਗੀ ਕਿ ਤੁਹਾਡੀ ਗੱਲ ਵੀ ਸੁਣੀ ਜਾਏਗੀ, ਬਸ ਇਹ ਧਿਆਨ ਦੇਣਾ ਹੈ। ਤੇ ਕੋਸ਼ਿਸ਼ ਕਰਨੀ ਹੈ ਇੱਕ ਨਾਰੀਅਲ ਲੈ ਕੇ ਜਲ ਪ੍ਰਵਾਹ ਕਰ ਦਿਓ ਜਾਂ ਮੰਦਰ ਰੱਖ ਦਿਓ ਜਾਂ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਠੀਕ ਰਹਿਣਗੇ, ਦਿਨ ਅੱਛਾ ਜਾਏਗਾ, ਮਨ ਮਜ਼ਬੂਤ ਰਵੇ, ਇਸ ਦੇ ਲਈ ਸਵੇਰ ਤੋਂ ਮੱਥੇ ਤੇ ਦੁੱਧ ਲਾਓ ਤੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ। ਕਰਜ਼ਾ ਲੋਨ ਲੈਣ ਬਾਰੇ ਸੋਚ ਰਹੇ ਸੀ ਤਾਂ ਹੋ ਸਕਦਾ ਵੈਸੇ ਹੀ ਕਿਸੇ ਤਰ੍ਹਾਂ ਨਾਲ ਹੱਲ ਹੋ ਜਾਏ। ਕੰਮ ਕਾਰ ਚੇਂਜ ਕਰਨ ਲਈ ਸਮਾਂ ਹਜੇ ਠੀਕ ਨਹੀਂ ਹੈ, ਪਰ ਅਗਰ ਚੰਗੀ ਆਫਰ ਆ ਰਹੀ ਹੋਵੇ ਤਾਂ ਪਹਿਲਾਂ ਕੰਮ ਨੂੰ ਹੱਥ ਵਿੱਚ ਲੈ ਕੇ ਫੇਰ ਹੀ ਪਿਛਲਾ ਕੰਮ ਛੱਡੋ, ਠੀਕ ਹੈ, ਦਿਨ ਵਧੀਆ ਜਾਏਗਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਮੁਤਾਬਕ ਕਿੱਦਾਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ। ਕਿਸੇ ਵੀ ਤਰ੍ਹਾਂ ਨਾਲ ਸਾਨੂੰ ਕੋਈ ਵੀ ਬਿਮਾਰੀ ਹੈ, ਕੋਈ ਪਰੇਸ਼ਾਨੀ ਹੈ ਤਾਂ ਆਪਣੇ ਘਰ ਦਾ ਵਾਸਤੂ ਜ਼ਰੂਰ ਚੈੱਕ ਕਰਨਾ ਚਾਹੀਦਾ ਹੈ ਕਿ ਕਿਉਂ ਹੈ, ਇਹ ਕਿਸ ਕਰਕੇ ਹੋਈ ਹੈ। ਬਸ ਉਸ ਦਿਸ਼ਾ ਨੂੰ ਹੀ ਛੇੜਨਾ, ਬਾਕੀ ਦਿਸ਼ਾਵਾਂ ਨੂੰ ਐਵੇਂ ਹੀ ਨਹੀਂ ਛੇੜਨਾ ਚਾਹੀਦਾ। ਅਗਰ ਸਿਰ 'ਚ ਪ੍ਰੋਬਲਮ ਹੈ ਤਾਂ ਨਾਰਥ ਈਸਟ ਦਿਸ਼ਾ ਨੂੰ ਚੈੱਕ ਕਰੋ। ਅਗਰ ਉਸ ਜਗ੍ਹਾ 'ਤੇ ਕੋਈ ਲੋਹੇ ਦੀ ਚੀਜ਼ ਹੈ, ਹੈਵੀ ਪਨ ਹੈ, ਤਾਂ ਸਿਰ 'ਚ ਹਮੇਸ਼ਾ ਦਰਦ ਪਰਿਵਾਰਕ ਮੈਂਬਰ ਦੇ ਕਿਸੇ ਨਾ ਕਿਸੇ ਥਾਂ 'ਤੇ ਰਵੇਗਾ। ਬਰਸਾਤ ਦਾ ਪਾਣੀ ਉੱਥੇ ਰੱਖਣਾ, ਨੀਲੀ ਬੋਤਲ ਵਿੱਚ ਪਾ ਕੇ ਰੱਖਣਾ ਜਾਂ ਉਸ ਜਗ੍ਹਾ 'ਤੇ ਥੋੜ੍ਹਾ ਜਿਹਾ ਮਨੀ ਪਲਾਂਟ ਲਗਾਉਣਾ। ਮਨੀ ਪਲਾਂਟ ਕੀ ਹੈ ਕਿ ਬੁੱਧ ਦਾ ਹੈ ਅਤੇ ਚੰਦਰ ਬੁੱਧ ਇਕੱਠੇ ਹੋ ਜਾਂਦੇ ਆ ਤਾਂ ਪਰੇਸ਼ਾਨੀਆਂ ਘੱਟ ਜਾਂਦੀਆਂ ਨੇ, ਠੀਕ ਹੈ। ਅਤੇ ਇਹ ਵੀ ਤੁਸੀਂ ਕਰ ਸਕਦੇ ਹੋ। ਵਾਸਤੂ ਟਿਪਸ ਸੀ। ਸਮਾਂ ਇਜਾਜ਼ਤ ਆਪ ਸਭ ਦੇ ਲਈ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।